ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤੇ ਮੇਰੇ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ ਛੇ ਸੱਤ ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ I'm totally against it sir. I am saying on furlough for the sake of welfare activity Sahib, this can not be allowed. ਜੋ ਇੰਨੇ ਵੈਲਫੇਅਰ ਵਾਲੇ ਤੇ ਫਿਰ ਜੇਲ੍ਹ 'ਚ ਕਿਉਂ ਬੈਠੇ ਸਾਹਿਬ? ਵੈਲਫੇਅਰ ਆ ਜਿਹੜਾ ਡਰੱਗ ਦਾ ਕੰਮ ਹੈ ਸਾਹਿਬ, this is the sole responsibility of the state. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ ਕਰੂਗਾ।
ਨੂੰ ਲੈ ਕੇ ਤੇ ਬੀਜੇਪੀ ਦੀ ਸਵਾਲ ਉੱਠਦੇ ਜੀ ਲਗਾਤਾਰ।
ਸਾਹਿਬ, ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਤੁਹਾਨੂੰ ਜਿਹੜੀ ਕਹਿ ਰਿਹਾ ਵੀ ਆ ਹਰੇਕ ਤੇ ਲਾਅ ਸਾਰਿਆਂ ਵਾਸਤੇ ਲਾਗੂ ਹੁੰਦਾ ਸਾਹਿਬ, ਚਾਹੇ ਕੋਈ ਬੀਜੇਪੀ ਦੇ ਨਾਲ ਹੈ, ਕੋਈ ਏਬੀਸੀ ਦੇ ਨਾਲ ਹੈ, ਲਾਅ should be same. ਜਿਹੜੇ ਲੋਕ ਕਿਸੇ ਇਸ ਸੀਰੀਅਸ ਕ੍ਰਾਈਮ ਦੇ ਵਿੱਚ ਅੰਦਰ ਬੈਠੇ ਹੈ, ਹੀਨੀਅਸ ਕ੍ਰਾਈਮ ਦੇ ਅੰਦਰ ਬੈਠੇ ਹੈ, ਔਨ ਸੈਡੀਸ਼ਨ ਚਾਰजेस ਅੰਦਰ ਬੈਠੇ ਹੈ, ਉਹਨਾਂ ਲੋਕਾਂ ਨੂੰ welfare can not be an excuse to let them out of the jail. ਉਸ ਗੱਲ ਦਾ ਜਵਾਬ ਹੈ ਤੇ ਉਹਦੇ 'ਚ ਆਪਣੇ ਆਪ ਜਵਾਬ ਵੀ ਆ ਗਿਆ ਸਾਹਿਬ। ਇਹ ਜਿਹੜਾ ਸਵਾਲ ਕਹਿ ਰਹੇ ਹੋ ਵੀ they are violent, ਅਗਰ ਵਾਇਲੈਂਟ ਹੁੰਦੇ ਤੁਸੀਂ ਕਿਸੇ ਹੋਰ ਜਮਾਤ ਨੂੰ ਕਹਿ ਕੇ ਦੇਖ ਲਓ ਸਾਹਿਬ ਹਿੰਦੁਸਤਾਨ ਦੇ ਅੰਦਰ ਵੀ ਤੁਹਾਡਾ ਮੁੱਖ ਮੰਤਰੀ ਨਹੀਂ ਬਣ ਸਕਦਾ, ਕੀ ਹੋਊਗਾ? ਤੇ ਮੈਂ ਸਮਝਦਾ ਮੈਂ ਹਿੰਦੂ ਤਾਂ ਉਹ ਤਾਂ ਉਹਨੇ ਸੁਣ ਲਈ ਗੱਲ, ਨਿਬੜ ਗਈ ਗੱਲ, ਖਤਮ ਹੋ ਗਈ। That is a statement in itself. ਆਹ ਗੱਲ ਜੇ ਕਿਸੇ ਨੂੰ ਚੁੱਭਦੀ ਜਾਂ ਕੋਈ ਇਹਦਾ ਉਹ ਇੰਨੇ ਕਿ ਸੈਂਸਿਟਿਵ ਹੁੰਦੇ ਤਾਂ ਸਾਹਿਬ ਆਹ ਤਾਂ ਮਸਲਾ ਉਸੇ ਟਾਈਮ ਖੜਾ ਹੋ ਜਾਣਾ ਸੀ, ਕਾਂਗਰਸ ਵਾਲਿਆਂ ਦੇ ਲੀੜੇ ਪਾੜ ਲੈਣੇ ਸੀ ਉਹਨਾਂ ਨੇ। So it I think is the answer is inherent in it.